ਲਓ ਬਈ ਮਿੱਤਰੋ, ਅੱਜ ਆਪਾਂ ਕਬੂਤਰ ਉਡਾਤਾ ਇੱਕ, ਇੱਕ ਬਾਹਰੋਂ ਆਇਆ ਫਿਰਦਾ, ਉਹ ਫੜਦੇ ਤੁਹਾਨੂੰ ਦਿਖਾਉਂਦੇ ਕਿੱਥੇ ਫਿਰਦੇ ਜਾਨਵਰ।
ਆਇਆ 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 ਆਇਆ
ਆ ਆਉਂਦੇ ਜਾਨਵਰ ਆਪਣੇ। ਪੰਜ ਵਜੇ ਦੇ ਉਡਾਇਆ ਵੀਰੇ। ਅੱਜ ਮੈਂ ਲੇਟ ਹੋ ਗਿਆ ਉੱਠਣਾ, ਕਬੂਤਰ ਵਿਹੜੇ ਕੱਢ ਰੱਖਿਆ। ਤੁਹਾਨੂੰ ਬੱਚੇ ਦਿਖਾਉਂਦੇ ਆ। ਆ ਆਪਣਾ ਆਵੇ ਬਾਈ, ਉਹ ਛਤਰੀ ਲਾ ਰੱਖੀ ਆ ਤੇ ਆਪਣਾ ਇੱਕ ਬੱਚਾ।
ਓਏ ਅੱਜ ਕਬੂਤਰ ਦਾ ਪਤਾ ਵੀ ਲੱਗ ਜੂ ਕਿਵੇਂ ਆ ਓਏ। ਹੈ ਓਏ ਰਮਨ, ਅੱਜ
ਆਹ ਆਪਣੇ ਬੱਚੇ ਕਾਲੇ ਜਿਹੇ ਕੱਢੇ ਆ ਡੱਬੇ ਜੀ। ਇਹ ਕਬੂਤਰੀ ਨੇ ਅੰਡੇ ਤਾਂ ਰੱਖੇ, ਦੇਖਦੇ ਆ ਬੱਚੇ ਕੱਢੇ ਕਿ ਨਾ ਕੱਢੇ ਨਹੀਂ ਬੱਚੇ।
ਆਇਆ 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 ਆਇਆ
ਵਿੱਚ ਆ ਆ ਕਬੂਤਰ ਆਇਆ ਆਇਆ ਆਇਆ
ਆਇਆ ਆਇਆ ਆਇਆ ਆਇਆ ਆਇਆ ਆਇਆ ਆ ਆ ਆ ਆ।
ਆ ਕਬੂਤਰ ਪਾਸੇ ਹੋ ਜਾਓ। ਇਹ ਕਬੂਤਰੀ ਆਪਣੀ ਹੋ ਜਾਂਦੀ
ਆ ਗਿਆ।
ਤਰਾ ਆ ਗਈ। ਤੁਹਾਨੂੰ ਦਿਖਾਉਂਦੇ ਆ।
ਥੱਲੇ ਬਹਿ ਗਏ ਬਹੁਤ
ਲੈ ਆਉਣਗੇ। ਆ ਆਉਂਦੇ ਦੋਨੇ
ਨਹੀਂ ਭੂਰੂ ਵੀ ਯਾਰ। ਹਰ ਉਹਨਾਂ ਦੇ ਛਾਲ ਕੇ ਪਾਉਣ ਵੀ ਲੱਗ ਨੀਲੀ ਤੇ ਓਏ। ਐਵੇਂ ਵਿੱਚ ਛੱਡਾ ਤੇ ਛਾਲ ਕੇ ਭਾਈ ਨੇ ਨੀਲੀ ਤੇ।
ਉੱਚੇ ਚੜ ਗਏ। ਆਉਣ ਤੋਂ ਨੀਵੇਂ ਫਿਰ ਦਿਖਾਉਣਾ ਮੈਂ। ਲਓ ਜੀ ਮਿੱਤਰੋ, ਕਬੂਤਰ ਲਿਆ ਬਿਠਾ ਸੀ ਆਪਣਾ। ਹੁਣ ਆਪਾਂ ਚੱਲਦੇ ਆਂ ਕਬੂਤਰ ਲੈਣ ਹੋਰ। ਕਿਸੇ ਮੁੰਡੇ ਨੂੰ ਕਿਹਾ ਸੀਗਾ, ਚੱਲਦੇ ਆਂ ਆਪਾਂ ਫੇਰ ਨਾਲ। ਲਓ ਮਿੱਤਰੋ, ਕਬੂਤਰਾਂ ਪਹੁੰਚ ਗਏ ਆਪਾਂ ਕਬੂਤਰ ਲੈਣ ਤੇ ਮੁੰਡੇ ਕੋਲੇ ਚੱਲਦੇ ਆਂ, ਫੇਰ ਤੁਹਾਨੂੰ ਦਿਖਾਉਂਦੇ ਆਂ ਕਬੂਤਰ। ਮਿੱਤਰੋ ਆਪਾਂ ਪਹੁੰਚ ਗਏ ਤੇ ਉਹ ਹੁੰਦਾ ਸੁੱਚਾ। ਸੁੱਚਾ ਹੀ ਖੇਡਦਾ ਹੁੰਦਾ ਸਾਰਾ ਟਾਈਮ, ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ। ਉਹ ਲੜੀ ਜਾਂਦੇ ਆ, ਲੜ ਪਏ।
ਉਹ ਉਹਦਾ ਮਗਰ ਮੁੰਡਾ ਜੀ
ਬਲੌਗ ਬਣੀ ਜਾਂਦਾ ਸੁੱਚੇ।
ਯੋ ਯੋ ਗਾਇਸ, ਇਹ ਸੱਚਾ ਅੱਧਾ
ਆ ਮੁੰਡਾ ਇਹ ਤੋਂ ਲੈ ਕੇ ਆਉਣੇ ਕਬੂਤਰ ਆਪਾਂ। ਇਹ ਨਹੀਂ ਆਖਿਆ ਫੋਨ ਕਰਿਆ ਸੀਗਾ। ਸੁੱਚਾ ਦੇਖੋ ਡਰਦਾ। ਬੰਦੇ ਸੀ
ਮੂਹਰੇ ਬੋਲਦਾ ਆ ਮੁੰਡੇ ਨੂੰ ਦੇਣੇ ਆ ਕਬੂਤਰ ਵੀਰੇ,
ਆ ਬਾਈ ਕੋਲੇ ਆ ਕਬੂਤਰ, ਆ ਬਾਈ ਤੋਂ ਲੈਣੇ ਆਪਾਂ
ਕਬੂਤਰ ਦੇਣੇ ਆ ਇਹਨਾਂ ਨੂੰ।
ਬਲੌਗਿੰਗ। ਲਓ ਜੀ ਮਿੱਤਰੋ, ਆ ਗਏ ਆਪਾਂ। ਆਹ ਸੁੱਚਾ ਦੇਖੋ, ਸੁੱਚੇ ਕੋਲੇ ਹੀ ਕੰਮ ਆ ਲੜਾਈ ਦਾ ਕੁੱਚਾ ਇਹ।
ਬਾਈ ਕੋਲੇ ਲੀਲੀ ਤਾਂ ਲੱਗੀ ਜਾਲ ਆ ਖੁੱਡਾ ਉਧਰ ਉਧਰ।
ਆਪਾਂ ਬਹਿ ਕੇ ਗੱਲ ਕਰ ਲੈਣੇ।
ਮੈਂ ਨਹੀਂ ਕਹਿੰਦਾ ਬਹਿ ਕੇ ਗੱਲ ਕਰੇ, ਮੈਂ ਤਾਂ ਤੈਨੂੰ ਲਫੜੇ ਲਾ ਕੇ ਗੱਲ ਕਰੂੰ।
ਬਾਈ ਇਹਦੇ ਕਰ ਲੱਸੀ ਯਾਰ, ਇਹਦੀ ਬਲੌਗ ਚ ਚੱਲਣ ਦੇ।
ਭਿੰਦਰ ਨੂੰ ਵੀ ਫੋਨ ਕਰ ਦੂੰ। ਹਾਂ ਨਾਲੇ
ਦੇ ਦੂੰ ਮੂੰਹ ਤੇ।
ਸਫਾਈ ਵੀ ਨਹੀਂ ਕਰੀ।
ਨਹੀਂ ਨਹੀਂ, ਜਿਹੜੇ
ਲਓ ਮਿੱਤਰੋ, ਬਾਈ ਦੇ ਆ ਕਬੂਤਰਾ ਚੈੱਕ ਕਰੋ ਮਿੱਤਰੋ।
ਦੋ ਬੰਨਿਆ ਕਿਉਂ ਖੁੱਲੀ ਇਹ?
ਆ ਛਤਰੀ ਤੇ ਬਿਠਾ ਰੱਖਿਆ।
ਜਦੀ ਪੱਠੀ ਜੀ ਨਹੀਂ ਆਈ ਯਾਰ, ਬੜੀ ਉੱਚੀ ਚੜਦੀ ਆ। ਮੈਂ ਜੋ ਜਣ
ਲਓ ਮਿੱਤਰੋ, ਚੈੱਕ ਕਰੋ ਕਬੂਤਰ, ਖੱਟੀਆਂ ਅੱਖਾਂ ਦਾ, ਮੋਜ ਪੈਰਾ। ਇੱਧਰ ਲਾਲ ਲਾਲ ਚੀਨਾ, ਚਿੱਟੀਆਂ ਅੱਖਾਂ ਦਾ। ਆ ਮੋਬਾਈਲ ਦੇਖਿਆ ਦਾ ਤੇਰੇ ਛੋਟੇ।
ਆਹ ਆ ਨਾ ਬਾਈ ਛੱਡਿਆ ਸੀ ਦਾਦੂ ਓਏ।
ਕਿਹੜਾ ਬਈ?
ਆਹ
ਆ ਬਾਜੀ ਛੱਡਿਆ ਸੀ ਦਾਦੂ।
ਗਾਣੇ ਲਾ ਦਿੰਦਾ ਵਿੱਚ ਇਹ ਹੋਰ ਜਾਂਦਾ ਹੈਗਾ।
ਖੱਟੀਆਂ ਅੱਖਾਂ ਦਾ।
ਗਾਣੇ ਪੈ ਕਾਪੀਰਾਈਟ ਆ ਜੂਗਾ।
ਲਾਉਣੀ ਜ਼ਰੂਰੀ ਹੈ।
ਆ ਕਬੂਤਰ ਬਈ।
ਫੌਜੀ ਛੱਡਿਆ ਸੀ ਉੱਥੇ, ਦਾ- ਦਾਦੂ ਛੱਡਿਆ ਸੀ ਬਾਈ।
ਆ ਆਪਣੇ ਰਮਣ।
ਪੱਠਾ ਜਮਾ ਵੱਡਾ।
ਆ ਇੱਕ ਲਾਲ ਚੀਨਾ।
ਸਾਡੀ ਕੋਸ਼ਿਸ਼
ਹੱਸਣੇ ਜਮਾ ਡੰਜ ਲਾਲ।
ਉਹ ਕੱਲ ਤੇਰੇ ਬਾਈ ਨੇ ਗਾਣਾ ਗਾਇਆ ਓਏ।
ਆ ਇੱਕ ਬੱਚਾ ਬਈ।
ਰੱਤਾ ਬੱਚਾ ਬਈ।
ਮਿੱਤਰੋ, ਇੱਕ ਆ ਕੱਟ ਕਬੂਤਰ ਚੈੱਕ ਕਰੋ, ਸਾਰੇ ਖੱਟੀਆਂ ਅੱਖਾਂ ਦੀ ਹੈ ਜੋ।
ਆ ਦੇਖ।
ਆ ਵੀ ਸ਼ਾਹ ਕੀ ਕਬੂਤਰੀ, ਕਬੂਤਰੀ ਆ ਬਈ ਕਬੂਤਰਾ।
ਕਬੂਤਰ ਆ ਵੀ ਵੱਡਾ।
ਸ਼ਾਹ ਕਬੂਤਰ।
ਪਰ ਮੇਰੀ ਹੈ ਹੀ ਨਹੀਂ।
ਕਾਸ਼ ਬਈ ਖੱਟੀਆਂ ਅੱਖਾਂ
ਗਾੜੀ ਖੱਟਿਆ ਅੱਖਾਂ ਦਾ।
ਸਾਰੇ ਖੱਟੀਆਂ ਅੱਖਾਂ ਦੀ ਹੈ ਕਬੂਤਰ, ਕੋਈ ਬਿਰਲਾ ਹੀ ਹੈ ਚਿੱਟੀਆਂ ਚੁੱਟੀਆਂ ਦਾ।
ਕੀਚੂ।
ਓਏ, ਆ ਜੋੜੀ ਦਿੰਦਾ ਬਾਈ।
ਆ ਜੋੜੀ ਚੈੱਕ ਕਰੋ, ਆ ਜੋੜੀ ਲੈ ਕੇ ਆਣੀ ਆਪਾਂ।
ਪੱਠੀ ਆ ਤੇ ਗਾਣਾ ਕਰ ਦੋ ਦੀ ਫੁੱਲ ਆ ਘਰੇ ਜਮਾ।
ਕਿਹੜੀ?
ਆਪਣੇ ਗਿੱਜ ਜੀ ਬਈ।
ਇਹ ਨੀਲੀ ਤੇ ਲੱਗੀ ਆ।
ਬਾਈ ਆਪਣੇ ਲੱਗ ਜੂ। ਆ ਪੱਠੀ ਲੈਤੀ।
ਜਮੇ ਨਿੱਕੀ ਜੀ ਯਾਰ ਤੇ ਗੁੱਟਕ ਜੀ ਭੈਣ।
ਤੂੰ ਡਾ ਕੇ ਦੇਖੀ, ਤੂੰ ਰਿਕਾਰਡ ਹੀ ਤੋੜਦੀ ਏ।
ਨਿੱਕੀ ਜਿਹੀ
ਮਾਂ ਇੱਥੇ ਫਿਰਦੀ ਹੈ ਜੀ ਮਾਂ।
ਆ ਦੇਖੋ ਓਏ।
ਇੱਕ ਆਪਾਂ ਨੂੰ ਆ ਸ਼ਾ ਸ਼ਾਖ ਹੀ ਹੈ ਨਾ।
ਨਾ ਲੱਗੋ ਹੋਰ ਹੀ ਲਾਲ ਦੀਆਂ ਅੱਖਾਂ ਦੀਆਂ ਹੈ ਤਾਂ।
ਲਾਲ ਦੀ ਅੱਖਾਂ ਦਾ ਬਰੀ ਬਈ।
ਕਬੂਤਰ ਆ ਨਾ।
ਕਬੂਤਰ ਆ ਇਹ, ਆ ਕਬੂਤਰੀ ਆ ਬਈ।
ਇਹਦਾ ਪੱਟ ਤੇ ਸੀ ਮਾਂ ਕੱਚੇ ਸਾਰਾ
ਆ ਆ ਤਿੰਨ ਕਬੂਤਰ ਇੱਥੇ ਬਈ।
ਨਾ ਆਪਾਂ ਕਢਾਉਣੇ ਆ।
ਬਾ ਠੀਕ।
ਆ ਬਾਈ।
ਕੈਂਚੀ ਪਾ ਦਾਂਗੇ ਜਾ ਕੇ।
ਆ ਪੱਠੀ ਤੇ ਡਾਵਾਂਗੇ।
ਹਾਂ, ਆਹ ਦੋਨੇ ਕੈਂਚੀ ਪਾ ਦੇ, ਪਾ ਦੇਗੇ ਫਿਰ।
ਨਹੀਂ, ਕੈਂਚੀ ਨਹੀਂ ਯਾਰ ਬਾਈ, ਉਂਗੇ ਗਿੱਜ ਜਾਣਗੇ।
ਬਈ।
ਉਹ ਮਿੱਤਰੋ, ਪਿੰਡ ਆਪਾਂ ਆ ਗਏ ਕਬੂਤਰ ਲੈ ਕੇ, ਚੱਲਦੇ ਆ ਘਰੇ, ਫਿਰ ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ ਸ਼ੌਂਕ। ਲਓ ਮਿੱਤਰੋ, ਕਬੂਤਰ ਲੈ ਚੱਲਦੇ ਆ ਤਾਂ ਦਿਖਾਉਂਦੇ ਆ। ਕੋਲ ਪਿੰਦਰਾ ਬੈਠੀ ਕਬੂਤਰੀ। ਲਿਆ ਉਹ ਜਾਲ ਚ ਬਾ।
ਜਾਜ ਪਾ ਜਾਂਦਾ।
ਨਹੀਂ ਛੱਡੀ। ਆਈ ਕਬੂਤਰੀ ਚੈੱਕ ਕਰੋ।
ਛੱਡੀ।
ਆ ਕਬੂਤਰ ਆ, ਜੋੜਾ ਹੈ।
ਛੱਡ ਦੇ ਖੁੱਡੇ।
ਖੁੱਡੇ ਛੱਡਣ ਦੀ ਲੋੜ ਹੈ।
ਕੈਂਚੀ ਲਿਆ ਓਏ, ਕਰੀ ਬੰਦ। ਪੱਠੀ ਛੱਡਤੀ ਪਾਸੇ।
ਹਾਂ,
ਕੈਂਚੀ ਉਹ ਪਈ।
ਆਹ ਪੱਠੀ ਆਈ ਕਬੂਤਰੀ, ਆ ਕਬੂਤਰ ਹੈ ਬਈ। ਛੱਡੀ ਕਬੂਤਰੀ।
ਛਤਰੀ ਦੀ ਗਈ।
ਆ ਓਏ, ਇਹ ਤਾਂ ਬੜਾ ਤਗੜਾ ਪ੍ਰੇਮੀ ਜੋੜਾ।
ਕਬੂਤਰ ਲੱਗ ਜੂ, ਕਬੂਤਰ ਨਾ ਕੈਂਚੀ ਪਾ। ਐਂ ਕਰ, ਖੜ ਜਾ।
ਆ ਓਏ, ਇਹ ਤਾਂ ਬੜਾ ਚੁੱਟੀ ਦਾ ਜੋੜਾ ਓਏ, ਐਨ ਪ੍ਰੇਮੀ ਜੋੜਾ ਤਾਂ।
ਹੱਥ ਤੇ ਵੀ ਆ ਜੂਗਾ ਆਉਣਾ ਹੋਇਆ ਤਾਂ।
ਓਏ ਆ ਰੁਕੋ ਜੀ।
ਪਰ ਪਰ
ਲਓ ਮਿੱਤਰੋ, ਕਬੂਤਰੀ ਆਪਾਂ ਕੱਟ ਕਰਤੀ ਤੇ ਕਬੂਤਰ ਆਪਣਾ ਸਾਰਾ ਛਤਰੀ ਤੇ ਬਿਠਾਉਂਦੇ ਆ ਕਬੂਤਰ। ਇੱਕ ਤਾਂ ਪੱਠੀ ਪਾਉਣੀ ਆ, ਨਾਲੇ ਲੀਲੀ ਤੈ ਲਾਉਣੀ ਆ ਕਿਰਾਂ ਬਾਅਦ ਇੱਕ ਸ਼ਾਖ ਕਬੂਤਰ ਆਪਣਾ।
ਬੱਚਾ ਲੈ ਬੱਚਾ
ਬੱਚੇ ਵਾ ਬੱਚਾ ਅੰਦਰ ਬੈਠਾ, ਇਹਨੂੰ ਬੰਨ ਦੇ ਇਹਨੂੰ।
ਬੱਚਾ ਕਿਹੜਾ? ਓਏ ਇੱਕ ਤਾਂ ਮਤਲਬ ਰਸਤਾ ਨਿਕਲੂਗਾ, ਦੇਖੀ ਜਾ ਕੇ ਬੱਚਾ
ਲੈ ਬੰਨੀ ਆਵੇ ਬੱਚਾ ਬੰਨੀ ਆ।
ਹਾਂ, ਮੈਂ ਦੇਖ ਲੈਣਾ ਬੱਚਾ। ਆ ਫੜੀ।
ਆ ਬਾਓ ਬੰਦ ਬੱਚਾ ਖੁੱਲਾ ਵਾ ਦੇ ਬੰਨੀ ਯਾਰ ਆਪਣਾ ਬੱਚਾ।
ਬੰਨਣਾ ਬੱਚਾ
ਹਾਂ, ਇੱਕ ਜਵਾਕ ਜਿਹਾ ਇੱਕ ਬਹੁਤ ਤੰਗ ਕਰਦਾ ਇਹ।
ਪੱਠੀ ਜੀ ਉਹ ਕਿਹੜੀ ਤੇ ਬੰਨਣੀ ਹੈ? ਹੈ ਓਏ, ਪੱਠੀ ਕਿਹੜੀ ਤੇ ਬੰਨਣੀ ਹੈ?
ਹੂੰ ਕਿਹੜੀ ਲੀਲੀ ਤੇ? ਲਓ
ਉਹਦਾ ਪੀੜੀ ਤੋਂ ਨਹੀਂ ਉੱਠਦੀ,
ਦੇਖ ਲਓ ਛੱਡ ਕੇ ਪੀਲੀ।
ਇਸ ਤੇ ਬੈਠੀ ਰਹਿੰਦੀ ਉਹ। ਕਹਿੰਦਾ ਲੱਗ ਜੂ ਇੱਥੇ ਐ,
ਲਓ ਮਿੱਤਰੋ, ਕੱਪੜਾ ਲਾਉਣੇ ਆਪਾਂ।
ਇੱਥੇ ਹੀ ਪਈ ਹੋਊਗੀ ਜੇ ਆਪਾਂ ਇੱਥੇ ਹੀ ਰੱਖ ਕੇ ਗਏ ਸੀਗੇ।
ਉਧਰ ਹੀ ਚੈੱਕ ਕਰੋ ਤੁਸੀਂ ਹੁਣ,
ਮੈਨੂੰ ਉੱਤੇ ਰਹਿਣੀ ਉੱਥੇ ਕਿਤੇ ਜੁਗੀ ਜਾਂਦੀ ਉਹ। ਬਈ ਸਵੀਟ ਮੈਂ ਥੱਲੇ ਲੈ ਕੇ ਨਹੀਂ ਗਿਆ।
ਚਲੋ ਥੋੜਾ ਹੋਰ ਚੱਕ ਲੈ ਆ ਤਾਂ ਜਮਾ ਜੀ ਸਾਰਾ ਜੀ ਭਾਅ ਹੁੰਦਾ ਨਾ
ਦੇਖਦੇ ਹਾਂ ਕੀ ਬਣਦਾ। ਕਬੂਤਰ ਬਾਹਰ ਕੱਢ ਦਈਏ।
ਆ ਕਬੂਤਰੀ ਦੇ ਕੰਨੀ ਉਹ ਹੋ ਰਹੀ ਹੈ। ਆ ਕਬੂਤਰੀ ਕੰਨੀ ਟੁੱਟੂ ਹੁਣ ਲਾ ਦੇਖੀ ਯਾਰ ਹੁਣ ਫੜ ਕੇ।
ਰੇ ਆ ਜਾ ਯਾਰ,
ਹਾਂ
ਸਾਰੇ ਛੱਡ ਦਿੱਤੇ ਕਬੂਤਰ।
ਓਏ ਉਹ ਕਬੂਤਰ ਕਿੱਦਾਂ ਫਿਰਦਾ ਓਏ?
ਯਾਰ ਤੂੰ ਮੈਂ ਜਿਹੜਾ ਕੰਮ ਕਰਨਾ
ਉਹ ਦੇਖੀ
ਕੈਂਚੀ ਲੈ ਕੇ ਯਾਰ, ਤੈ ਲਾਈਏ।
ਬੜੀਆਂ ਲੱਤਾਂ ਵਾਲਾ
ਕੈਂਚੀ ਕਰਨੀ ਹੈ ਤੂੰ
ਵੱਢਣਾ ਨਹੀਂ ਇਹਨੂੰ।
ਕੈਂਚੀ ਬਈ ਉਹ ਪਈ।
ਬਸ ਵੜਤੀ ਤੇ ਵੱਢਣੀ ਤੂੰ ਐ ਚੱਕ ਹੀ ਲਿਆ ਤੂੰ ਜਾ।
ਦੇਖਦੇ ਹਾਂ, ਚਲੋ ਮਿੱਤਰੋ। ਲਓ ਮਿੱਤਰੋ, ਕਬੂਤਰ ਆਪਾਂ ਤਾੜਦੇ ਹਾਂ, ਤੁਹਾਨੂੰ ਕੱਲੇ ਕੱਲੇ ਦਾ ਸ਼ੌਂਕ ਕਰਾਵਾਂਗੇ ਦੂਏ ਚ। ਆਹ ਕਬੂਤਰ ਬਾਹਰੋਂ ਆਪਣਾ ਹੱਥ ਬਾਹਰੋਂ ਲਿਆਂਦਾ, ਭੱਜੂਗਾ ਇਹ।
ਆ ਤਾਂ ਬਾਲੀ ਲੰਡਾ ਕਬੂਤਰੀ ਦਾ।
ਬਾਜਾ ਕੇ ਰੱਖਿਓ, ਭੱਜੂਗਾ ਸਾਰਾ ਓਏ।
ਆਹ ਕਬੂਤਰੀ ਦੋ ਕਬੂਤਰ ਰਿਸਕ ਵਾਲੇ ਆ।
ਇਹ ਦੀ ਜਾਊਗਾ। ਉਹ ਚੱਕਦਾ, ਉਹ ਪੱਟ ਤੇ ਫੰਗ ਓਏ ਆਹ ਓਏ ਕਰਤਾ ਲੰਡਾ।
ਆ ਵੀ ਕਰਤਾ ਯਾਰ। ਕੋਈ ਨਹੀਂ
ਕਰਤਾ ਲੈਂਦਾ।
ਖੜ ਜਾ, ਕਬੂਤਰੀ ਫੜੂ, ਪਰੇ ਹੋ ਜਾ।
ਕਿਹੜੀ? ਉਹ ਸੱਚ, ਉਹ ਇੱਕ ਹਰੀ ਕਬੂਤਰੀ ਛੱਡਤੀ ਵੀਰੇ ਅੱਜ ਬਾਹਰ ਸੀ।
ਲੈ ਸਾਈਡ ਤੋਂ ਜਾ।
ਉੱਡੂਗੀ।
ਲੱਗਿਆ ਤਾਂ ਮੈਂ ਪੱਟ ਦੂੰਗਾ, ਕੁੱਤੇ ਚ ਵੜ ਜਾ।
ਲੱਗਦਾ ਤਾਂ ਹੀ ਉੱਡੂਗੀ। ਇੱਕ ਆ ਭੈਣ ਆਈ ਨਹੀਂ ਲੋਟ ਆਉਂਦਾ ਉਹ ਚੱਬਲ ਜਾ।
ਉੱਡ ਕੇ ਵੜਦਾ ਜਦੋਂ ਵੀ ਵੜਦਾ।
ਇਹ ਸਾਰੀ ਉੱਡ ਕੇ ਵੜਦੇ ਆ। ਜੇ ਹਰੇ ਪੁੱਛੇ ਵਾਲੀ ਉੱਡ ਗਈ ਤਾਂ ਬਸ ਫਿਰ ਤਾਂ।
ਚੱਲ ਇਹ ਗਿੱਟ ਕੇ ਆਉਣੀ ਵੀ ਨੀ ਲੁੱਟ।
ਓਏ ਐ ਪੁੱਛਾਂ ਕਿਉਂ ਪੱਟਣੀਆਂ ਯਾਰ ਬਈ?
ਉਹ ਥੋੜੀ ਉਹਦਾ ਬਈ।
ਲੋ ਮਿੱਤਰੋ, ਤੈ ਲਾਉਨੇ ਆ, ਦੇਖਦੇ ਆ ਕੀ ਬਣਦਾ। ਚ ਪਾ ਧਾਗਾ ਵੀ ਓਏ ਸੈੱਟ ਲਾ ਲਿਆ, ਲੀਲਾ ਕੱਪੜਾ ਲਿਆ ਉੱਥੇ। ਫੰਗ ਜੇ ਦੇਖੋ ਮਿੱਤਰੋ, ਅੱਜ ਫੇਰ ਮੀਂਹ ਆਊਗਾ।
ਆਹ ਪਾਸਾ ਕਰ ਦੇਣਾ ਤਾਂ। ਕਿਹੜਾ ਪਾਸਾ ਕਰਕੇ ਤਾਂ ਓਏ?
ਆ ਗਿਆ, ਬੁਲਾਈ ਜਾਂਦਾ, ਕਹਿੰਦਾ ਆ ਜਾ ਹਰਮਨ। ਹੂੰ ਸੁਣ ਲਾ ਕੇ ਦੱਸਦੇ ਆ ਕਿਵੇਂ ਬਣਦੀ ਹੈ ਗੱਲਬਾਤ।
ਟਿਊਸ਼ਨ ਜਾਣ ਦਿੰਦਾ ਨਹੀਂ।
ਲੋ ਮਿੱਤਰੋ, ਤੈ ਤਾਂ ਆਪਾਂ ਲਾਤੀ, ਕਬੂਤਰੀ ਬਿਠਾ ਦਈਏ, ਫਿਰ ਦੇਖਦੇ ਆ ਕੀ ਬਣਦਾ। ਜਿਹੜੇ ਬਾਈ ਤੋਂ ਲੈਂਦੀ ਉਹਦੇ ਤੇ ਤੈ ਆਈ ਸੀ।
ਜੈ ਬਾਬੇ।
ਦੇਖਦੇ ਆ ਕੀ ਬਣਦਾ। ਕਬੂਤਰੀ ਬਹਿੰਦੀ ਨਹੀਂ, ਮੰਨਦੀ ਨਹੀਂ ਤੈ। ਬਹਿ ਗਈ ਸੈੱਟ। ਭੜਕਾ ਕੇ ਦੇਖੀ ਮਾੜੀ। ਸੈੱਟ ਬਹਿ ਗਈ। ਦੇਖਦੇ ਆ, ਚੈੱਕ ਕਰੋ।
ਲੋ ਵੀ ਮਿੱਤਰੋ, ਹੁਣ ਆਪਾਂ ਖੁੱਡੇ ਢਾਹ ਦਈਏ ਤੇ ਨਵੇਂ ਪਾਉਂਦੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਬਣਦੇ ਆ।
ਅੱਜ ਆਪਾਂ ਖੁੱਡੇ ਢਾਉਂਦੇ ਕਬੂਤਰਾਂ ਦੇ ਸਾਰੇ ਇੱਥੇ ਨਵੇਂ ਗੋ ਟੂ ਬੈਕ ਕਰਾਂਗੇ ਬਿਫੋਰ, ਵੇਟ ਕਰੋ।
ਲਓ ਵੀ ਮੇਰੇ ਵੀਰੋ, ਅੱਧਾ ਅੱਧਾ ਖੁੱਡਾ ਪਾਤਾ,
ਉਹ ਖੜ ਜਾ, ਮੈਨੂੰ ਵੀਡੀਓ ਬਣਾ ਲੈਣ ਦੇ ਓਏ।
ਤੇ ਅੱਧਾ ਰਹਿ ਗਿਆ।
ਅੱਧਾ ਰਹਿ ਗਿਆ ਬਸ। ਇਹ ਤੜਕੇ ਨੂੰ ਕੰਮ ਨਿਬੇੜ ਦੇਣਾ ਇਹਦਾ।
ਬਾਈ ਚਾਰ ਵਜੇ ਤੈਨੂੰ ਕੰਮ ਹੋ ਜੀ ਤੜਕੇ।
ਆ ਲੱਗ ਰਿਹਾ ਮੁੰਡੇ ਆ, ਲਾ ਰੱਖੀਆਂ ਲਾਈਟਾਂ ਲੂਟਾਂ।
ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ।
ਤਿੰਨ ਖੁੱਡੇ ਪਾਉਣੇ ਕਹਿੰਦੇ, ਤਿੰਨ ਖੁੱਡੇ ਇੱਥੇ ਐਤਕੀ। ਐਂਟੀਆਂ ਦੀ ਰੜਕ ਕੱਢਣੀ ਕਹਿੰਦਾ ਆਹ ਮੁੰਡਾ, ਕਹਿੰਦਾ ਐਤਕੀ।